ਮ ਜਸਪ੍ਰੀਤ ਕਰੋ ਬਰਾਇਆ ਮੈਂ ਇਹੀ ਕਹਾਂਗੀ ਕਿ ਅਸੀਂ ਸਾਡੀ ਭਾਰਤੀ ਜਨਤਾ ਪਾਰਟੀ ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਹੈ ਤੇ ਖੜੀ ਰਹੇਗੀ ਜੋ ਵੀ ਭਗਵੰਤ ਮਾਨ ਜੀ ਨੇ ਫੈਸਲਾ ਲਿੱਤਾ ਸੀਗਾ ਉਹਨਾਂ ਨੇ ਉਹਨਾਂ ਨੂੰ ਯੂ ਟਰਨ ਮਾਰਿਆ ਕਿਉਂਕਿ ਉਹਨਾਂ ਨੂੰ ਪਹਿਲੇ ਇਹ ਚੀਜ਼ ਪਤਾ ਨਹੀਂ ਸੀਗੀ ਕਿ ਇਹਦਾ ਕੀ ਸਿੱਟਾ ਨਿਕਲੇਗਾ ਤੇ ਕਿਉਂਕਿ ਉਹ ਆਪਣਾ ਕੋਈ ਵੀ ਫੈਸਲਾ ਆਪਣੀ ਸੁੱਤ ਬੁਰਤ ਵਿੱਚ ਨਹੀਂ ਲੈਂਦੇ ਆ ਹਮੇਸ਼ਾ ਨਸ਼ੇ ਦੇ ਹਾਲਤ ਵਿੱਚ ਲੈਂਦੇ ਆ ਇਸ ਲਈ ਉਹਨਾਂ ਨੂੰ ਇਹਨਾਂ ਇਸ ਚੀਜ਼ ਦਾ ਇਹ ਅੰਜਾਮ ਹੈ ਨਿਕਲਿਆ ਉਹਨਾਂ ਨੂੰ ਚਾਹੀਦਾ ਕਿ ਜੋ ਵੀ ਫੈਸਲਾ ਲੈਣ ਉਹ ਹਮੇਸ਼ਾ ਪਿੰਡ ਦੀ ਸੱਥ ਵਿੱਚ ਖੜ ਕੇ ਲੈਣ ਨਾ ਕਿ ਆਪਣਾ ਕੁਰਸੀ ਤੇ ਬੈਠ ਕੇ ਲੈਣ ਕਿਉਂਕਿ ਹਮੇਸ਼ਾ ਕੁਰਸੀ ਤੇ ਬੈਠ ਕੇ ਗਲਤ ਫੈਸਲੇ ਲਿੱਤੇ ਜਾਂਦੇ ਆ ਜੋ ਕਿ ਬੰਦਿਆਂ ਦੇ ਵਿੱਚ ਬੈ ਕੇ ਫੈਸਲੇ ਲਿੱਤੇ ਜਾਣ ਉਹੀ ਪਤਾ ਲੱਗਦੇ ਆ ਕਿ ਉਹ ਸਹੀ ਹੈ ਜਾਂ ਗਲਤ ਹੈ ਹਾਂਜੀ ਹਾਂਜੀ ਅਸੀਂ ਲੱਡੂ ਵੰਡੇ ਇਸ ਖੁਸ਼ੀ ਵਿੱਚ ਕਿਉਂਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਆ ਅਸੀਂ ਹਰ ਇਨਸਾਨ ਦੇ ਨਾਲ ਖੜੇ ਆ ਕਿਸੇ ਵੀ ਇਨਸਾਨ ਨਾਲ ਕੋਈ ਧੱਕਾ ਨਹੀਂ ਹੋਣ ਦਵਾਂਗੇ ਇੱਥੇ ਸਾਡੀ ਸਰਕਾਰ ਹਮੇਸ਼ਾ ਉਹਨਾਂ ਦਾ ਸਾਥ ਦੇਗੀ ਜਿਨ੍ਹਾਂ ਨਾਲ ਇਹ ਸਰਕਾਰ ਧੱਕਾ ਕਰ ਰਹੀ ਹੈ ਖੋ ਬਹੁਤ ਖੁਸ਼ੀ ਦਾ ਦਿਨ ਹੈ ਅੱਜ ਜਿਹੜਾ ਵਿਜੇ ਦਿਵਸ ਦੇ ਰੂਪ ਦੇ ਵਿੱਚ ਅਸੀਂ ਭਾਰਤੀ ਜਨਤਾ ਪਾਰਟੀ ਮਨਾ ਰਹੀ ਹੈ ਕਿਉਂਕਿ ਕਿਸਾਨਾਂ ਲਈ ਮਜ਼ਦੂਰ ਭਰਾਵਾਂ ਲਈ ਅੱਜ ਬਹੁਤ ਵੱਡਾ ਦਿਨ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਧੱਕੇ ਨਾਲ ਜਿਹੜੀ ਸਾਡੇ ਕਿਸਾਨ ਭਰਾਵਾਂ ਦੀਆਂ ਮਜ਼ਦੂਰ ਭਰਾਵਾਂ ਦੀਆਂ ਜ਼ਮੀਨਾਂ ਐਕਵਾਇਰ ਕਰਕੇ ਜਿਨ੍ਹਾਂ ਉੱਪਰ ਬਹੁਤ ਵੱਡੀ ਲੈਂਡ ਪੂਲਿੰਗ ਹੋ ਰਹੀ ਸੀ ਕਲੋਨੀ ਕੱਟੀ ਜਾਣੀ ਸੀ ਅੱਜ ਉਹ ਭਾਰਤੀ ਜਨਤਾ ਪਾਰਟੀ ਦੇ ਦਬਾਅ ਹੇਠ ਅਸੀਂ ਕਿਉਂਕਿ ਬਹੁਤ ਵੱਡਾ ਛੜਾ ਸਾਡਾ ਰੈਲੀ ਜਿਹੜੀ ਸਾਡੀ 26 ਤਰੀਕ ਨੂੰ ਇੱਥੇ ਹੋਣ ਜਾ ਰਹੀ ਸੀ ਹਲਕਾ ਗਿਲਦੇ ਵਿੱਚ ਔਰ ਹਲਕਾ ਸਾਨੇਵਾਲ ਦੇ ਵਿੱਚ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਸਾਡੇ ਜਿਹੜੇ ਕਾਰਜਕਾਰੀ ਪ੍ਰਧਾਨਾ ਸ਼੍ਰੀ ਅਸ਼wini ਸ਼ਰਮਾ ਜੀ ਵੱਲੋਂ ਬਹੁਤ ਵੱਡੀ ਇੱਕ ਜਿਹੜਾ ਯਾਤਰਾ ਦਾ ਜਿਹੜਾ ਅਨਾਉਂਸ ਕੀਤੀ ਗਈ ਸੀ ਜਿਹਦੇ ਪ੍ਰੈਸ਼ਰ ਰੇਟ ਆ ਕੇ ਇਹਨਾਂ ਨੂੰ ਇਹ ਮਜਬੂਰੀ ਵਸ ਜਿਹੜੀ ਇਹ ਆਪਣੀ ਜਿਹੜੀ ਆ ਲੈਂਡ ਪੁਲਿੰਗ ਵਾਪਸ ਲੈਣੀ ਪੈ ਰਹੀ ਐ ਸੋ ਅੱਜ ਬੜਾ ਖੁਸ਼ੀ ਤੇ ਦੇਣਾ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਅੱਜ ਤਾਂ ਦੇਣਾ ਉਹ ਵਿਜੇ ਦੇ ਵਸੇ ਨਾਤੇ ਜਿਹੜਾ ਅੱਜ ਅਸੀਂ ਰੱਖਿਆ ਸੋ ਇਸ ਕਰਕੇ ਅੱਜ ਸਾਡੇ ਜਿਹੜੇ ਸਾਰੇ ਮੰਡਲ ਗਿਲ ਦੇ ਸਾਡੇ ਕਾਰਜਕਰਤਾ ਇਕੱਠੇ ਹੋਏ ਆ ਕੇ ਪੀ ਰਾਣਾ ਜੀ ਮੰਗਲਾ ਜੀ ਸਾਡੇ ਅੰਮ੍ਰਿਤਪੁਰਾਇ ਜੀ ਸ਼ਿਵਰਾਮ ਗੁਪਤਾਰੀ ਸਾਰੇ ਇਥੇ ਕਾਉਂਸਲਰ ਸਾਹਿਬ ਵੀ ਆਏ ਅਸ਼ਨੀ ਜੀ ਹੋਗੇ ਜਿੰਨੇ ਸਾਰੇ ਸਕਾਰਯੋਗ ਸਾਡੇ ਭਰਾ ਇਥੇ ਇਕੱਠੇ ਹੋਏ ਆਂ ਔਰ ਅੱਜ ਲੱਡੂ ਵੰਡ ਕੇ ਖੁਸ਼ੀ ਮਨਾ ਰਹੇ ਆਂ ਜਿਹੜਾ ਅੱਜ ਜਿੰਨੇ ਕਿਸਾਨਾਂ ਨੇ ਖੁਸ਼ੀ ਹੈ ਉਸ ਤੋਂ ਵੱਧ ਸਾਨੂੰ ਖੁਸ਼ੀ ਹੈ ਕਿਉਂਕਿ ਜਦ ਕਿਸਾਨ ਸਾਡਾ ਖੁਸ਼ਾਲ ਆ ਤਾਂ ਹੀ ਸਾਡਾ ਵਪਾਰੀ ਖੁਸ਼ਹਾਲ ਤਾਂ ਹੀ ਅਸੀਂ ਖੁਸ਼ਹਾਲ ਤੇ ਇਹ ਹਲਕਾ ਗਿਲ ਦੇ ਵਿੱਚ ਧਾਂਦਰਾ ਮੰਡਲ ਦੇ ਵਿੱਚ ਲੱਡੂ ਵੰਡ ਕੇ ਖੁਸ਼ੀ ਮਨਾਇਆ ਜਾ ਰਹੀ ਜੀ ਕਿ ਅੱਜ ਕਿਸਾਨਾਂ ਦੀ ਵਿਜੈ ਹੋਈ ਹੈ ਸਾਡੇ ਸੁਭਾ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੇ ਇੱਕ ਓਂਕਾਰਾ ਦਿੱਤਾ ਜੀ ਕਾ ਕਿ 26 ਤਰੀਕ ਨੂੰ ਅਸੀਂ ਜੀ ਪੂਰੇ ਪੰਜਾਬ ਚ ਪਿੰਡਾਂ ਚ ਜਾ ਜਾ ਕੇ ਲੈਂਡ ਪੁਲਿੰਗ ਦੇ ਖਿਲਾਫ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ ਲੋਕਾਂ ਨੂੰ ਦੱਸਾਂਗੇ ਕਿ ਹਾਂ ਵੀ ਤੁਹਾਡੀ ਜ਼ਮੀਨਾਂ ਦਾ ਇਹ ਕੀ ਕਰਨ ਲੱਗੇ ਜ਼ਮੀਨਾਂ ਕਿਸਾਨਾਂ ਦੀ ਆਪਣੇ ਉਤਜ ਲੈ ਕੇ ਤੇ ਪੈਸੇ ਬਣਾਉਣ ਦੀ ਇਹਨਾਂ ਦੀ ਸਕੀਮ ਸੀਗੀ ਉਹ ਅਸੀਂ ਅੱਜ ਇਹਨਾਂ ਦੀ ਸਮਝ ਲਓ ਕਿ ਪੂਰੀ ਤਰ੍ਹਾਂ ਇਹ ਫੇਲ ਹੋ ਗਈ ਹੈ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਸੁਭਾ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦਾ ਆ ਸਾਡੇ ਦੇ ਹਾਤੀ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਸੰਨੀ ਕੈਂਤ ਜੀ ਦਾ ਕਿ ਜਿਨ੍ਹਾਂ ਦੀ ਅਗਵਾਈ ਹੇਠ ਅਮਿਸ ਓਵਰਾਈ ਜੀ ਦਾ ਜਿਨ੍ਹਾਂ ਦੀ ਅਗਵਾਈ ਹੇਠ ਆ ਕਾਰਜ ਕਰਮ ਹੋਇਆ ਸਾਰੇ ਪੂਰੇ ਇਸ ਦਾਹੰਦਰਾ ਮੰਡਲ ਵੱਲੋਂ ਤੁਸੀਂ ਆਪ ਦੇਖ ਰਹੇ ਹੋ ਕਿ ਤਿਰੰਗਾ ਯਾਤਰਾ ਲੈ ਕੇ ਤਿਰੰਗਾ ਝੰਡਾ ਲੈ ਕੇ ਖੁਸ਼ੀ ਦੀ ਇੱਕ ਲਹਿਰ ਹੈਗੀ ਆ ਤੇ ਵਰਕਰਾਂ ਚ ਵੀ ਖੁਸ਼ੀ ਦੀ ਲਹਿਰ ਹੈਗੀ ਕਿ ਹਾਂ ਭਈ ਇਹ ਲੈਂਡਪੁਲਿੰਗ ਜਿਹੜਾ ਉਹ ਸੀਗਾ ਇਹ ਵਾਪਸ ਕਰਵਾਇਆ ਗਿਆ ਅਸੀਂ ਅੱਜ ਇਸ ਨੂੰ ਇੱਕ ਵਿਜੇ ਦਿਵਸ ਦੇ ਰੂਪ ਚ ਲੱਡੂ ਵੰਡ ਕੇ ਮਨਾ ਰਹੇ ਹਾਂ